ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਅੱਜ ਮੈਂ ਤੁਹਾਡੇ ਨਾਲ ਇੱਕ ਵੀਡੀਓ ਹੋਰ ਲੈ ਕੇ ਡਿਜੀਟਲ ਪੇਂਟ ਬਾਰੇ ਤੁਹਾਨੂੰ ਦੱਸੂੰਗੀ। ਤੁਸੀਂ ਨਾ ਬਹੁਤ ਸਾਰੇ ਕਮੈਂਟ ਪੜ੍ਹੇ ਨੇਗੇ, ਤੁਸੀਂ ਐਵੇਂ ਪੁੱਛ ਰਹੇ ਸੀਗੇ ਵੀ ਇਹ ਕਿੱਥੋਂ ਮਿਲੂਗੀ, ਕਿਹੜੀ ਸ਼ੋਪ ਤੋਂ ਮਿਲੂਗੀ, ਤੁਸੀਂ ਸੇਲ ਕਰਦੇ ਹੋ ਜਾਂ ਨਹੀਂ, ਹਨਾ। ਮੈਂ ਕਿਹਾ ਚੱਲ ਵੀਡੀਓ ਬਣਾ ਦਿੰਦੀ ਹਾਂ ਛੋਟੀ ਜੀ, ਵੀ ਐਵੇਂ ਸਾਰਿਆਂ ਨੂੰ ਰਿਪਲਾਈ ਕਰਨਾ ਔਖਾ ਹੋ ਜਾਂਦਾ ਤੇ ਕੋਈ ਕੁਛ ਸਵਾਲ ਕਰਦਾ ਹੁੰਦਾ, ਕੋਈ ਕੁਛ। ਤੇ ਮੈਂ ਤੁਹਾਨੂੰ ਐਵੇਂ ਕਹਿਣਾ ਗਾ ਵੀ ਮੈਂ ਸੇਲ ਨਹੀਂ ਕਰਦੀ ਹੈਗੀ ਗੀ, ਮੈਂ ਮਾਨਸਾ ਹੀ ਲੋਕਲ ਸ਼ੋਪ ਤੋਂ ਲੈਤੇ ਸੀਗੇ। ਤੇ ਤੁਸੀਂ ਵੀ ਕਿਸੇ ਵੀ ਟੇਲਰ ਮਟੀਰੀਅਲ ਸ਼ੋਪ ਤੋਂ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ, ਕਿਉਂਕਿ ਹੁਣ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਆ, ਹੁੰਦੇ ਆ ਟੇਲਰ ਮਟੀਰੀਅਲ ਸ਼ੋਪ 'ਤੇ, ਤੁਸੀਂ ਕਿਤੋਂ ਮਰਜ਼ੀ ਲੈ ਸਕਦੇ ਹੋ, ਕਿਸੇ ਵੀ ਸ਼ਹਿਰ ਤੋਂ ਮਿਲ ਜਾਣਗੇ ਤੁਹਾਨੂੰ ਆਸਾਨੀ ਨਾਲ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੁਸੀਂ ਡਿਜੀਟਲ ਪ੍ਰਿੰਟ ਕਹਿ ਦਿਓ ਜਾਂ ਕੋਈ ਮੇਰੇ ਲਈ ਵੀਡੀਓ 'ਚ ਕੋਈ ਫੋਟੋ ਜਾਂ ਵਗੈਰਾ ਦਿਖਾ ਦਿਓ ਜਾਂ ਕਿਤੋਂ ਵੀ ਚੱਕ ਕੇ ਵੀ ਆਹ ਚੀਜ਼ ਹੈ ਨਾ, ਠੀਕ ਹੈ, ਜਾਂ ਤੁਸੀਂ ਮੰਗਵਾ ਲਿਓ। ਜੇ ਨਹੀਂ ਵੀ ਹੋਏ ਕਿਸੇ ਸ਼ੋਪ 'ਤੇ, ਜਦੋਂ ਤੁਸੀਂ ਸਮਾਨ ਲੈਂਦੇ ਹੋ ਤਾਂ ਤੁਸੀਂ ਮੰਗਵਾ ਲਿਓ, ਠੀਕ ਹੈ। ਤੇ ਬਾਕੀ ਕੁਆਲਿਟੀ ਦੀ ਗੱਲ ਕਰੀਏ ਵੀ ਸੀਟਾਂ ਦੀ ਜਿਹੜੀ ਕੁਆਲਿਟੀ ਉਹ ਅਲੱਗ-ਅਲੱਗ ਹੈਗੀ, ਵਿੱਚ ਦੋ ਸੌ ਦੀ ਵੀ ਮਿਲ ਰਹੀ ਆ, ਦੋ ਸੌ ਰੁਪਏ ਮੀਟਰ ਵੀ, ਵਿੱਚ ਤਿੰਨ ਸੌ ਰੁਪਏ ਮੀਟਰ ਵੀ, ਤੇ ਵਿੱਚ ਚਾਰ ਸੌ ਰੁਪਏ ਮੀਟਰ ਵੀ ਦੇਈ ਜਾਂਦੇ ਆ ਨਾ। ਅੱਡੋ ਅੱਡ ਸ਼ੋਪਾਂ ਦੇ ਅਲੱਗ-ਅਲੱਗ ਪ੍ਰਾਈਸ ਆ। ਜਿਹੜੇ ਮੈਂ ਲੈ ਕੇ ਆਈ ਸੀ ਉਹ ਬਹੁਤ ਵਧੀਆ ਕੁਆਲਿਟੀ ਹੈਗੀ, ਉਹ ਆਏ ਸੀਗੇ ਦੋ ਸੌ ਰੁਪਏ ਮੀਟਰ, ਠੀਕ ਆ। ਤੇ ਨਹੀਂ ਦੋ ਸੌ ਨਹੀਂ, ਚਾਰ ਸੌ ਰੁਪਏ ਮੀਟਰ ਆਏ ਸੀ, ਮਤਲਬ ਮੈਂ ਦੋ ਸੌ ਦਾ ਲੈ ਕੇ ਆਈ ਸੀ ਅੱਧਾ ਮੀਟਰ, ਠੀਕ ਹੈ। ਅੱਧਾ ਅੱਧਾ ਮੀਟਰ ਦੇ ਲੈ ਕੇ ਆਈ ਸੀਗੀ ਮੈਂ ਦੋ ਤਿੰਨ ਪੀਸ, ਮਤਲਬ ਦੋ ਤਿੰਨ ਡਿਜ਼ਾਈਨ ਸੀਗੇ ਉਹਦੇ 'ਚ। ਕਿਉਂਕਿ ਮੇਰੇ ਕੋਲ ਪਹਿਲਾਂ ਤਾਂ ਮੈਨੂੰ ਐਵੇਂ ਸੀਗਾ ਵੀ ਪ੍ਰੈਸ ਨਾਲ ਪਤਾ ਨਹੀਂ ਹੈ ਨਾ ਐਵੇਂ ਹੋਊਗਾ ਜਾਂ ਨਹੀਂ, ਬਟ ਜਦੋਂ ਮੈਂ ਲਾ ਕੇ ਵੇਖਿਆ ਤਾਂ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਵਧੀਆ ਰਿਜ਼ਲਟ ਆ ਉਹਦਾ। ਤੇ ਵਾਸ਼ ਵੀ ਕਰਕੇ ਵੇਖਿਆ ਮੈਂ, ਦੋ ਤਿੰਨ ਵਾਰ ਵਾਸ਼ ਕੀਤਾ ਪੂਰਾ ਮਸਲ ਮਸਲ ਕੇ, ਤਾਂਹੀਓ ਮੈਂ ਵੀਡੀਓ ਪਾਈ ਸੀਗੀ ਵੀ ਉਹ ਨਹੀਂ ਐਵੇਂ ਨਹੀਂ ਲਹਿੰਦਾ ਹੈਗਾ, ਹੈ ਨਾ। ਜੇ ਕਈ ਵਾਰ ਐਵੇਂ ਹੁੰਦਾ ਵੀ ਆਪਣਾ ਕਈ ਵਾਸ਼ ਕਰਕੇ ਜਿਵੇਂ ਨਿਕਲ ਵੀ ਗਿਆ, ਥੋੜ੍ਹਾ ਸੂਟ ਪੁਰਾਣਾ ਹੋ ਗਿਆ, ਦੁਬਾਰਾ ਲਗਾ ਲਓ ਸਟਿੱਕਰ, ਹੈ ਨਾ, ਉਹਦੇ ਵਰਗਾ ਆਪਾਂ ਰੱਖ ਵੀ ਸਕਦੇ ਹਾਂ ਕੋਲ। ਤੇ ਇਹਦੇ 'ਚ ਤਾਂ ਕੋਈ ਦਿੱਕਤ ਵੀ ਨਹੀਂ, ਪੰਜ ਮਿੰਟਾਂ 'ਚ ਲੱਗ ਜਾਂਦਾ ਗਾ। ਹੁੰਦੀ ਤਾਂ ਹੈਗੀ ਆ ਮਸ਼ੀਨ ਦੀ ਥੋੜ੍ਹੀ ਹੀਟ ਜ਼ਿਆਦਾ ਹੁੰਦੀ ਆ, ਬਟ ਐਵੇਂ ਨਹੀਂ ਹੁੰਦਾ ਵੀ ਇਹਦੇ ਨਾਲ ਲੱਗਦਾ ਨਹੀਂ ਜਾਂ ਫਿਰ ਲੈ ਜਾਊਗਾ, ਲਹਿੰਦਾ ਤਾਂ ਜਮਾਂ ਹੀ ਨਹੀਂ ਹੈਗਾ। ਮੈਂ ਵੇਖਿਆ ਗਾ ਟਰਾਈ ਕਰਕੇ, ਇਸ ਲਈ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਵੀ ਕਈ ਵਾਰੀ ਕੰਫਿਊਜ਼ਨ ਹੋ ਜਾਂਦੀ ਆ ਵੀ ਲਾਈਏ ਜਾਂ ਨਾ ਐਵੇਂ, ਹੈ ਨਾ। ਤੇ ਉਹ ਵਾਲਾ ਜਿਹੜਾ ਮੈਂ ਸੂਟ ਬਣਾਇਆ ਸੀਗਾ, ਤੁਹਾਨੂੰ ਉਹ ਦਿਖਾਉਣੀ ਆ ਪੂਰਾ, ਕਿੰਨਾ ਸੋਹਣਾ ਲੱਗ ਰਿਹਾ ਗਾ ਵੇਖੋ। ਆਹ ਵਾਲੀ ਚੀਜ਼ ਇਹਦੇ ਘੇਰੇ ਤੇ ਆ, ਨੇੜੇ ਤੋਂ ਵਿਖਾਉਣੀ ਆ, ਦੇਖੋ ਲਹਿਣ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੈਗਾ ਗਾ। ਮੈਂ ਪਾਣੀ ਵੀ ਲਾ ਕੇ ਵੇਖਿਆ ਗਾ ਅਤੇ ਪ੍ਰੈਸ ਵੀ ਮਾਰ ਕੇ ਵੇਖੀ ਆ, ਪਰ ਇਹਦੇ ਉੱਪਰ ਮੈਂ ਪ੍ਰੈਸ ਐਵੇਂ ਨਹੀਂ ਲਾਈ ਸੀਗੀ। ਜਦੋਂ ਇਹਦੇ 'ਤੇ ਆਹ ਗਾ ਮਤਲਬ ਰੁਮਾਲ ਜਾਂ ਕੁਛ ਵੀ ਕੋਟਨ ਦਾ ਕੱਪੜਾ ਰੱਖ ਲਿਓ ਤੁਸੀਂ ਇਹਦੇ 'ਤੇ, ਜਦੋਂ ਪ੍ਰੈਸ ਕਰਨੀ ਜਾਂ ਇਹਦਾ ਇਹਦੀ ਉਲਟੀ ਸਾਈਡ ਕਰਕੇ, ਠੀਕ ਆ, ਉਹ ਪਲਾਸਟਿਕ ਵਾਂਗੂ ਹੋ ਸਕਦਾ ਪ੍ਰੈਸ ਨਾਲ ਇਹ ਦੁਬਾਰਾ ਹੋ ਜੇ, ਲੱਗ ਜੇ। ਆਹ ਵੇਖੋ, ਇਹਦੇ 'ਚ ਮੈਂ ਪੂਰੀ ਸ਼ਰਟ ਦੇ ਵਿੱਚ ਫਲਾਵਰ ਬਣਾਏ ਆ ਯੈਲੋ ਕਲਰ ਦੇ, ਨੀਚੇ ਪੀਕੋਕ ਬਣਾਏ ਨੇ ਅਤੇ ਇੱਧਰ ਆਹ ਵਾਲੀ ਬਾਜੂ ਹੈ, ਬਾਜੂ 'ਤੇ ਪੀਕੋਕ ਬਣਾਇਆ ਦੋਨੇ ਸਾਈਡ 'ਤੇ, ਠੀਕ ਆ। ਸੂਟ ਬਹੁਤ ਸੋਹਣਾ ਬਣਿਆ ਗਾ ਅਤੇ ਐਵੇਂ ਜਮਾਂ ਵੀ ਹੈਵੀ ਨਹੀਂ ਹੋਇਆ ਗਾ, ਬਿਲਕੁਲ ਵੀ ਐਵੇਂ ਨਹੀਂ ਲੱਗ ਰਿਹਾ ਗਾ। ਅਤੇ ਗਰਮੀਆਂ ਵਾਲੇ ਸੂਟਾਂ ਦੇ ਤਾਂ ਬਹੁਤ ਵਧੀਆ ਲੱਗੂਗਾ ਕਾਟਨ ਵਗੈਰਾ 'ਤੇ। ਆਹ ਵਾਲਾ ਉਹਦਾ ਸੂਟ ਹੈਗਾ ਮਸਲੀਨ ਮਸਲੀਨ ਟਾਈਪ, ਅਤੇ ਜੇ ਤੁਸੀਂ ਲਗਾਉਣੇ ਆ ਲਗਾ ਸਕਦੇ ਹੋ। ਆਹ ਵੇਖੋ, ਪੱਟ ਕੇ ਦਿਖਾਵਾਂ ਮੈਂ ਤੁਹਾਨੂੰ, ਕਹਿੰਦੇ ਆ ਨਾ ਵੀ ਐਵੇਂ ਕਰਕੇ ਲਹਿ ਜਾਂਦਾ। ਦੇਖੋ ਵੀ ਪ੍ਰੈਸ ਨਾਲ ਲੱਗਿਆ ਹੋਇਆ ਲਹਿ ਜਾਂਦਾ। ਆ ਦੇਖੋ, ਮੈਂ ਕਿੰਨਾ ਕਰ ਰਹੀ ਹਾਂ, ਨਹੀਂ ਲਹਿੰਦਾ ਐਵੇਂ, ਠੀਕ ਆ। ਆਹ ਵੇਖੋ, ਬਿਲਕੁਲ ਵੀ ਨਹੀਂ ਉਤਰਦਾ ਹੈਗਾ। ਜੇ ਤੁਸੀਂ ਵੀ ਹੈ ਨਾ ਆਪਦੇ ਸੂਟ ਆ ਜਿਹੜੇ ਬਣਾ ਸਕਦੇ ਹੋ ਗਰਮੀ ਵਾਲਾ, ਕੋਈ ਚੱਕਰ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ। ਜੇ ਤੁਸੀਂ ਔਨਲਾਈਨ ਵਗੈਰਾ ਜਾਂ ਮੰਗਵਾਉਣੇ ਆ, ਇੱਕ ਮੇਰੇ ਕੋਲ ਸ਼ੋਪ ਦਾ ਐਡਰੈਸ ਹੈਗਾ ਗਾ, ਤੁਸੀਂ ਮੈਨੂੰ WhatsApp ਕਰ ਦਿਓ, ਮੈਂ ਤੁਹਾਨੂੰ WhatsApp 'ਤੇ ਸੈਂਡ ਕਰ ਦੂੰਗੀ, ਠੀਕ ਆ। ਉਹ ਸ਼ਾਇਦ ਥੋੜ੍ਹਾ ਜਿਹਾ ਮਹਿੰਗਾ ਲਾਉਂਦੇ ਹੈਗੇ, ਪਰ ਜਿਹੜੀ ਸ਼ੋਪ ਤੋਂ ਮੈਂ ਲੈ ਕੇ ਆਈ, ਜੇ ਤੁਸੀਂ ਮਾਨਸਾ ਤੋਂ ਤਾਂ ਤੁਸੀਂ ਮਾਨਸਾ ਲੈ ਸਕਦੇ ਹੋ। ਤੁਸੀਂ ਪੀਰਖਾਨੇ ਵਾਲੀ ਗਲੀ ਹੈ ਜਿਹੜੀ ਹੈ ਨਾ, ਕਾਕਾ ਕਲਾਥ ਹਾਊਸ ਮਸ਼ਹੂਰ ਆ, ਉਹਨੂੰ ਸਾਰੇ ਜਾਣਦੇ ਆ। ਉਸੇ ਗਲੀ ਦੇ ਵਿੱਚ ਟੇਲਰ ਮਟੀਰੀਅਲ ਸ਼ੋਪ ਆ, ਮੈਂ ਉੱਥੋਂ ਲੈਤੇ ਸੀ, ਠੀਕ ਆ। ਉਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਗੁੱਡ ਨੇਗੇ ਜਮਾਂ। ਉਹਨਾਂ ਦੇ ਦੋ ਤਿੰਨ ਕੁਆਲਿਟੀਆਂ ਵੀ ਪਈਆਂ ਨੇ, ਮਤਲਬ ਜਿਵੇਂ ਇੱਕ ਹੋਰ ਵੀ ਹੈਗਾ ਜਿਹੜਾ ਦੋ ਸੌ ਰੁਪਈਏ ਪਰ ਜਾਂ ਢਾਈ ਸੌ ਰੁਪਈਏ ਪਰ ਮੀਟਰ ਆ, ਅਤੇ ਤੁਸੀਂ ਦੇਖ ਕੇ ਲੈ ਲਿਓ ਵੀ ਥੋੜ੍ਹਾ ਜਿਹਾ ਮਹਿੰਗਾ ਹੋ ਜੂ ਤਾਂ ਵੀ ਕੋਈ ਚੱਕਰ ਨਹੀਂ, ਪਰ ਕੁਆਲਿਟੀ ਵਧੀਆ ਹੋਵੇ ਉਹਦੀ, ਠੀਕ ਆ, ਉਸ ਤਰ੍ਹਾਂ ਲੈ ਲਿਓ ਤੁਸੀਂ। ਅਤੇ ਮੈਨੂੰ ਲੱਗਦਾ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇ ਫਿਰ ਵੀ ਕੋਈ ਉਹ ਹੋਇਆ ਨਾ ਤਾਂ ਮੈਨੂੰ ਦੱਸ ਦਿਓ, ਠੀਕ ਆ, ਮਤਲਬ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੇ ਕੁਛ ਵੀ ਪੁੱਛਣਾ ਹੋਇਆ ਦੁਬਾਰਾ ਤੁਸੀਂ, ਠੀਕ ਆ। ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਦੀ ਹਾਂ। ਆਹ ਵਾਲੀ ਵਧੀਆ ਕੁਆਲਿਟੀ ਹੈ ਜੀ, ਠੀਕ ਆ। ਪੂਰੀ ਆ ਸੀਟ ਆ ਜਿਹੜੀ ਉਹ ਹੈ, ਮਤਲਬ ਕਰੜੀ ਆ। ਜਿਹੜਾ ਤੁਸੀਂ ਪੁੱਛ ਰਹੇ ਸੀ ਵੀ ਕਿਵੇਂ ਰੱਖਣਾ ਹੈ ਨਾ, ਕਿਹੜੀ ਸਾਈਡ ਉੱਪਰ ਰੱਖਣੀ ਆ, ਤੁਸੀਂ ਆਹ ਦੇਖੋ, ਜਿਹੜਾ ਆਹ ਵਾਲਾ ਪੁੱਠਾ ਪਾਸਾ ਇਹਨੂੰ ਤੁਸੀਂ ਨੀਚੇ ਰੱਖਣਾ, ਆਹ ਸਿੱਧਾ ਪਾਸਾ ਉੱਪਰ ਰੱਖਣਾ, ਠੀਕ ਆ। ਆਹ ਆਹ ਚੀਜ਼ ਜਿਹੜੀ ਇੱਧਰ ਹੱਥ ਲਾ ਕੇ ਵੇਖ ਲਿਓ ਇਸ ਤਰ੍ਹਾਂ, ਆਹ ਨੀਚੇ ਰੱਖਣੀ ਆ, ਇਹੀ ਚੀਪਕੂਈ ਥੱਲੇ, ਆਹ ਚੀਜ਼ ਜਿਹੜੀ ਉੱਪਰ ਰੱਖਣੀ ਆ, ਸਿੱਧਾ ਪਾਸਾ ਉੱਪਰ ਰੱਖਣਾ ਅਤੇ ਪੁੱਠਾ ਜਿਹੜਾ ਉਹ ਨੀਚੇ, ਠੀਕ ਆ।
ਤੇ ਜੇ ਕੋਈ ਹੋਰ ਵੀ ਕਮੈਂਟ ਹੋਇਆ ਤਾਂ ਤੁਸੀਂ ਮੈਨੂੰ ਦੱਸ ਦਿਓ, ਕੋਈ ਸਵਾਲ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਆ। ਮੈਂ ਤੁਹਾਡਾ ਰਿਪਲਾਈ ਕਰ ਦੂੰਗੀ ਜਾਂ ਫਿਰ ਮੈਂ ਤੁਹਾਨੂੰ ਅਲੱਗ ਤੋਂ ਕੋਈ ਵੀਡੀਓ ਬਣਾ ਦੂੰਗੀ। ਤੇ ਹੁਣ ਜਦੋਂ ਮੈਂ ਨੈਕਸਟ ਸੂਟ ਵੀ ਟਰੇਸ ਕਰੂੰਗੀ ਨਾ, ਤੁਹਾਨੂੰ ਸਾਰਾ ਕੁਛ ਨਿਸ਼ਾਨੀ ਵਗੈਰਾ ਲਗਾ ਕੇ ਵੀ ਕਿਵੇਂ ਕਿੱਥੇ ਟਰੇਸ ਕਰਨਾ, ਕਮੀਜ਼ ਕਿਵੇਂ ਬਣਾਉਣੀ ਆ, ਸਾਰਾ ਕੁਝ ਦੱਸੂੰਗੀ, ਠੀਕ ਆ, ਨੈਕਸਟ ਵੀਡੀਓ 'ਚ। ਤੇ ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹਨੂੰ ਵੀ ਕੋਈ ਡਾਊਟ ਆ ਉਹ ਮੈਨੂੰ ਮੈਸੇਜ ਕਰ ਲਿਓ, ਠੀਕ ਆ। Thank you.